ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਦੀ ਵੀਡੀਓ ਆਪਣੇ Sidhu diary farm ਦੇ ਵਿੱਚੋਂ ਅਪਲੋਡ ਕੀਤੀ ਜਾਂਦੀ ਆ, ਸ਼ਹਿਰ ਧਰਮਕੋਟ, ਜਿਲ੍ਹਾ ਮੋਗਾ। ਅੱਜ ਆਪਣੇ ਕੋਲੇ 6 ਹੀਫਰਾਂ, ਖੀਰੀਆਂ, ਦੋਂਦੀਆਂ, ਚੋਗੀਆਂ, ਕਈਆਂ ਦੇ ਵਿੱਚ ਸੀਮਨ ਵੀ ਭਰੇ ਆ ਵੀਰੇ। ਠੀਕ ਆ ਜੀ, ਬਾਕੀ ਜਾਣਕਾਰੀ ਬਾਈ ਜਗਮੋਹਨ ਤੋਂ ਲਵਾਂਗੇ। ਬਾਈ ਜਗਮੋਹਨ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਭਰਾ।
ਵੀਰੇ, ਕਿੰਨੀਆਂ ਵੱਛੀਆਂ ਆਪਣੇ ਕੋਲ ਅੱਜ?
6 ਆ ਵੀਰੇ।
ਠੀਕ ਆ ਭਰਾ, ਤੇ ਵੀਰੇ ਆਪਣਾ ਸ਼ਹਿਰ, ਡਿਟੇਲ, ਫੋਨ ਨੰਬਰ ਦੱਸ ਦੇ।
ਵੀਰੇ ਆਪਣਾ ਸ਼ਹਿਰ ਤਾਂ ਹੈਗਾ ਵੀਰੇ ਧਰਮਕੋਟ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਹੀ ਆ ਭਰਾ।
ਠੀਕ ਆ ਜੀ। ਚੱਲ ਭਰਾ, ਫੋਨ ਨੰਬਰ ਵੀ ਦੱਸ ਦੇ।
ਫੋਨ ਨੰਬਰ 8264818960 ਵੀਰੇ।
ਠੀਕ ਆ ਭਰਾ, ਪਹਿਲੀ ਵੱਛੀ ਦਾ ਦੱਸ ਬਈ ਭਰਾ।
ਪਹਿਲੀ ਵੱਛੀ ਖੀਰਾ ਬੱਚਾ ਵੀਰੇ।
ਠੀਕ ਆ ਜੀ।
ਠੀਕ ਹੈ ਵੀਰੇ, 9 ਕੁ ਮਹੀਨੇ ਦਾ ਬੱਚਾ ਵੀਰੇ।
ਠੀਕ ਆ ਜੀ।
ਦੰਦੋਂ ਪ੍ਰੋਪਰ ਖੀਰਾ ਵੀਰੇ, ਕੱਚਾ ਖੀਰਾ, ਹਜੇ ਪੂਰਾ ਦੰਦਾਂ ਦੇ ਵਿੱਚ ਵਿਰਲ ਨਹੀਂ ਪਾਈ ਇਹਨੇ।
ਠੀਕ ਆ ਬਾਈ। ਠੀਕ ਆ ਜੀ।
ਠੀਕ ਹੈ ਵੀਰੇ, ਤੇ ਦੂਜਾ ਨੰਬਰ ਵੀਰੇ, ਫੇਸ ਕੁਆਲਿਟੀ ਵਿਖਾ ਬੱਚੇ ਦੀ ਵੀਰੇ, ਅੰਤ ਹੀ ਕੋਈ ਨਹੀਂ ਆ, ਦੇਖ ਵੀਰੇ, ਵੇਖ ਪੂਰਾ।
ਬਹੁਤ ਚੰਗਾ ਬੱਚਾ ਬਾਈ, ਵੇਖ ਲਓ ਭੈਣ ਭਰਾਵੋ, ਚਾਰ ਹੀ ਥਣ ਆ, ਬਲੈਕ ਰੰਗ ਚ ਆ ਜਾਂਦਾ, ਜਰਸੀ ਦਾ HF।
ਹਾਂ,
ਠੀਕ ਆ ਜੀ, ਬਹੁਤ ਚੰਗਾ ਬੱਚਾ। ਲੈ ਬਈ, ਚਮਕ ਚੁਮਕ ਬੱਚੇ ਦੀ ਬਾਹਲੀ ਚੰਗੀ ਆ, ਖੜਨੀ ਖੁੜਨੀ।
ਥਣ ਥੁਣ ਦਿਖਾ।
ਥਣ ਚਾਰ ਹੀ ਆ ਬਈ?
ਚਾਰ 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 ਵੀਰੇ।
ਠੀਕ ਆ ਭਰਾ।
ਕਿਸੇ ਵੱਛੀ ਦੇ ਫੋਟ ਛਾਂਗ ਵੀ ਹੋਈ, ਵੱਛੀ ਫ੍ਰੀ ਦੇ ਦਾਂਗੇ ਵੀਰੇ।
ਵੀਰੇ, ਖੀਰੇ ਦੀ ਗਾਰੰਟੀ ਹੋਊਗੀ?
ਵੀਰੇ ਪ੍ਰੋਪਰ ਖੀਰਾ ਹੋਊਗਾ, ਕਹਿਣ ਦੀ ਗੱਲ ਨਹੀਂ ਵੀਰੇ, ਵਿਦ ਪ੍ਰੂਫ ਗੱਲ ਕਰਾਂਗੇ।
ਲੈ ਭਰਾ ਕਹਿੰਦਾ
ਹਾਲ ਹਜੇ ਵਿਰਲ ਵੀ ਨਹੀਂ ਪਾਈ।
ਖੀਰਾ ਬੱਚਾ। ਠੀਕ ਆ, ਠੀਕ ਆ ਭਰਾ, ਠੀਕ ਆ ਜੀ, ਠੀਕ ਆ।
ਹਾਂ, ਇਹ ਨਹੀਂ ਗੱਲ ਕੋਈ ਵੀ ਕਹਿਤਾ ਮੂੰਹ ਨਾ, ਕਿਹੜਾ ਕਿਸੇ ਨੇ ਵੇਖਣੇ ਆ ਪੱਟ ਕੇ ਵੀਰੇ।
ਤੇ ਭਰਾ ਇਹਦਾ ਮੁੱਲ ਕੀ ਹੋਊਗਾ? ਮੁੱਲ ਉਹ ਕਰੀ ਨਿੱਕਾ ਜਿਹਾ।
ਵੀਰੇ ਦੀਵਾਲੀ ਤੇ ਆਫਰ ਹੀ ਕਰ ਦੇਣੀ ਆ, ਮੁੱਲ ਕਾਹਦਾ ਕਰਨਾ ਪ੍ਰਧਾਨ, ਆਫਰ ਕਰ ਦੇਣੀ ਮੁੱਲ ਦੀ ਦਾ।
ਠੀਕ ਆ ਬਈ। ਆ ਲੈ ਬਈ। ਠੀਕ ਆ ਵੀਰੇ।
ਮੁੱਲ ਕਰਾ ਲਾ ਇਹਦਾ 10,000 ਰੁਪਈਆ, ਠੀਕ ਆ, ਪਰ ਜਿਹੜਾ ਦੇਣਾ ਜੇ 100 ਰੁਪਈਆ ਛੋੜ ਕਰਨੀ, 7000 ਦੇ ਵਿੱਚ ਹੀ ਦੇ ਦੇਣੀ ਵੀਰੇ, ਕੋਈ ਦੇ ਕੇ ਦਿਖਾਵੇ।
ਠੀਕ ਆ ਬਈ। ਠੀਕ ਆ ਜੀ। ਠੀਕ ਆ ਬਈ। ਲੋ ਬਈ, ਬਾਈ ਕਹਿੰਦਾ ਮੁੱਲ ਕਰ ਲਾ, 10 ਕਰ ਲਾ, ਮੁੱਲ ਕਿੰਨਾ ਮਰਜ਼ੀ ਕਰ ਲਾ, ਕਿਹੜੀ ਆਪਾਂ ਦੇਣੀ ਆ, 10,000 ਦਾ ਬੱਚਾ ਦੇ ਦਾਂਗੇ ਬਈ।
ਹਾਂਜੀ ਹਾਂ, 7000 ਦਾ ਵੀਰੇ, 10,000 ਮੁੱਲ ਆ ਇਹਦਾ।
7000 ਦਾ, 10,000 ਰੁਪਇਆ ਮੁੱਲ ਆ, ਬਾਈ ਕਹਿੰਦਾ 7000 ਦਾ।
ਹਾਂ, ਜਿਹਨੇ ਕਸਾਈ ਕਰਨੀ ਉਹਦੇ ਲਈ 10,000 ਦਾ ਹੀ ਆ, ਜਿਹਨੇ ਲੈਣੀ ਉਹਨੇ 7000 ਦੀ ਦੇ ਦਾਂਗੇ ਵੀਰੇ।
ਠੀਕ ਆ, ਠੀਕ ਆ ਬਈ। 2 ਨੰਬਰ ਤੇ ਬੱਚਾ ਦੱਸ ਬਈ।
ਇਹ ਦੰਦੋਂ ਵੀਰੇ ਦੋਂਦੀ ਮੰਗ ਲਏ ਕੋਈ, ਖੀਰੀ ਮੰਨ ਲਏ, ਠੀਕ ਹੈ ਵੀਰੇ, ਪਰ ਦੋਂਦੇ ਜੱਕਦੀ ਆ ਜੇ ਮਾੜੇ ਮਾੜੇ, ਠੀਕ ਹੈ ਵੀਰੇ।
ਲੋ ਭਰਾਓ, ਇਹਦੇ ਵਿੱਚ ਚਾਰ ਹੀ ਥਣ। ਠੀਕ ਆ ਭਰਾ, ਇਹ ਵੀ ਖੋਲ ਕੇ ਦਿਖਾ ਦੇ ਬਈ।
ਲੈ ਵੀਰੇ
ਲੋ ਬਾਈ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ।
ਵੇਖ ਵੀਰੇ,
ਬਾਈ ਕਹਿੰਦਾ ਦੋਂਦ ਦੇ ਦੰਦ ਚੱਕਦੀ ਪਈ ਆ, ਭਾਵੇਂ ਕੋਈ ਦੋਂਦੀ ਮੰਨ ਲਵੇ।
ਹਾਂਜੀ, ਦੋਂਦੀ ਮੰਨ ਲੈ, ਚੌਗੀ ਸੌਰੀ ਦੋਂਦੀ ਮੰਨ ਲੈ ਕੋਈ ਇਹਨੂੰ ਖੀਰਾ ਬੱਚਾ ਮੰਨ ਲੈ।
ਠੀਕ ਆ ਬਈ।
ਇਹਦਾ ਨਾ ਦੋਂਦੇ ਵੀਰੇ ਕਿਸੇ ਨੇ ਸਾਂਭਿਆ ਨਹੀਂ ਭਰਾ, ਆਵੇ ਆਹ ਗੱਲ ਕਹਿਣ ਦੀ ਨਹੀਂ, ਵਿਦ ਪ੍ਰੂਫ ਗੱਲ ਕਰਾਂਗੇ ਵੀਰੇ, ਠੀਕ ਆ।
ਬਈ ਲਿੱਸਾ ਲਿੱਸਾ ਕੱਲਾ ਬੱਚਾ ਨਾ। ਠੀਕ ਆ ਜੀ। ਆ ਲੈ ਬਾਈ, ਬਾਈ ਕਹਿੰਦਾ ਕੱਲਾ ਲਿੱਸਾ ਲਿੱਸਾ ਬੱਚਾ, ਪਰ ਮੁੱਲ ਵੀ ਬਾਈ ਨੇ ਉਹ ਕਰ ਦੇਣਾ ਕਿਹੜਾ ਕਹਿੰਦੇ ਲੈਣ ਦੇਣ ਵਾਲਾ ਹੀ, ਨਿੱਕਾ ਜਿਹਾ ਭਾਅ ਕਰਦੀ ਬਾਈ ਜਗਮੋਹਨ, ਪਤਾ ਲੱਗ ਜਵੇ ਪਹਿਲੀ ਵੀਡੀਓ 'ਚ ਤੇ ਬੱਲੇ ਬੱਲੇ ਕਰਾ ਦੀ।
ਹਾਂ ਮੈਂ ਨਾ ਸ਼ਾਹ ਬੱਲੇ ਬੱਲੇ ਕੀ
ਲੋ ਬਈ, ਫੇਸ ਕੁਆਲਿਟੀ ਬੱਚੇ ਦੀ ਬਹੁਤ ਚੰਗੀ ਆ, ਕੱਲਾ ਸਾਂਭਣ ਸਾਂਭਣ ਵਾਲਾ ਬੱਚਾ ਬਈ।
ਬਸ ਸਾਂਭਣ ਵਾਲਾ, ਪਰ ਇਹ ਨਹੀਂ ਗੱਲ ਕੋਈ ਵੀਰੇ, ਪਤਾ ਗੱਲ ਕੀ ਆ, ਮਹੀਨੇ 2 ਮਹੀਨਿਆਂ ਨੂੰ ਬੱਚਾ ਕੋਈ ਚੰਗੀ ਕੋਈ ਦੇਖਭਾਲ ਕਰ ਲਏ ਹਨਾ, ਫਿਰ ਪੈ ਜੇ ਇਹਨੂੰ ਗੱਟਾ ਇੱਕ ਚਾਰਿਆ ਜਾਵੇ, ਬੱਚਾ ਸੀਵਨ ਲੈਣ ਦੇ ਕਾਬਲ ਆ।
ਹਾਂਜੀ ਹਾਂਜੀ ਬਈ।
ਵੱਛੀ ਦਾ ਕੱਦ ਵੇਖ ਦੋ ਵੱਛੀ ਦਾ ਵੀਰੇ।
ਨਹੀਂ ਨਹੀਂ ਬਾਈ, ਚੰਗਾ, ਬਹੁਤ ਚੰਗਾ ਬੱਚਾ।
ਠੀਕ ਆ ਵੀਰੇ, ਗੱਲ ਕਹਿਣ ਦੀ ਨੀ ਗੀ।
ਤੇ ਬਈ ਕਿੰਨੇ ਦਾ ਦੇਣਾ ਹਾਂ ਨਾ ਬੱਚਾ?
ਠੀਕ ਆ। ਮੁੱਲ ਤਾਂ ਵੀਰੇ ਇਹਦਾ ਵੀ 12,500 ਰੁਪਈਆ ਵਾ, ਬੜਾ ਦੇ ਦੇਣਾ 9500 ਦਾ ਬੱਚਾ ਦੇ ਦੇਣਾ।
ਠੀਕ ਆ ਜੀ। ਲੋ ਬਾਈ, ਬਾਈ ਕਹਿੰਦਾ ਮੁੱਲ ਕਰਾਉਣ ਨੂੰ ਇਹਦਾ ਕਿੰਨਾ ਮਰਜ਼ੀ ਕਰਾ ਲਈਏ, 9500 ਦਾ ਬੱਚਾ ਦੇ ਦਾਂਗੇ। ਮੈਨੂੰ ਨਹੀਂ ਬਾਈ ਲੱਗਦਾ ਕੋਈ 9500 ਦਾ ਐਡਾ ਬੱਚਾ ਦੇ ਦੂਗਾ।
ਕੋਈ ਦੇ ਕੇ ਵਿਖਾਵੇ ਭਰਾ ਯਾਰ।
ਨਹੀਂ ਬਾਈ, ਕੋਈ ਨਹੀਂ ਦਿੰਦਾ ਬਾਈ।
ਠੀਕ ਆ ਵੀਰੇ, ਆਹ ਵੇਖੋ ਵੀਰੇ, ਆਹ ਬੱਚਾ ਇਹ ਦੰਦੋਂ ਚੌਗੀ ਆ ਵੀਰੇ, ਚੌਗੀ ਪ੍ਰੋਪਰ ਹੋਈ ਨਹੀਂ, ਚੌਕ ਦੇ ਚੱਕਦੀ ਪਈ ਆ।
ਲੈ 3 ਨੰਬਰ ਤੇ ਦੱਸ ਭਰਾ। ਠੀਕ ਆ ਬਾਈ। ਠੀਕ ਆ, ਠੀਕ ਆ, ਠੀਕ ਆ ਭਰਾ।
ਠੀਕ ਆ ਵੀਰੇ, ਗੱਲ ਕਹਿਣ ਦੀ ਨਹੀਂ, ਇਹਦੀ ਫੇਸ ਕੁਆਲਿਟੀ।
ਲੈ ਤੋਰ ਦੀ ਬਾਈ ਇਹ ਵੀ। ਲੈ ਬਾਈ ਕਹਿੰਦਾ ਇਹ ਵੀ ਚੌਕ ਦੇ ਦੰਦ ਚੱਕਦੀ ਪਈ ਆ।
ਹਾਂ,
ਥਣ ਬਾਈ ਚਾਰ ਹੀ ਆ ਵੀਰੇ, ਦੰਦਾਂ ਦੀ ਗਾਰੰਟੀ ਹੋਊਗੀ?
ਦੰਦਾਂ ਦੀ ਫੁੱਲ ਗਾਰੰਟੀ, ਗੱਲ ਕਹਿਣ ਦੀ ਨਹੀਂ ਵੀਰੇ।
ਠੀਕ ਆ ਭਰਾ। ਲੈ ਬਾਈ ਕਹਿੰਦਾ ਇਹਦੀ ਵੀ ਗਾਰੰਟੀ ਹੋਊਗੀ, ਇਹ ਵੀ ਲਿੱਸਾ ਫਿੱਕਾ ਹੋਊ ਮਾੜਾ ਮੋਟਾ, ਪਰ ਬੱਚਾ ਚੰਗਾ ਬਈ।
ਹਾਂਜੀ
ਸੀਮਨ ਸੂਮਨ ਭਰਿਆ ਇਹਦੇ?
ਵੀਰੇ, ਅਸੀਂ ਹੁਣ ਮਾਲਕ ਨੇ ਦੱਸਿਆ ਨੂੰ ਅੱਜ ਹੋ ਗਏ 23-24 ਦਿਨ ਲੱਗੇ ਨੂੰ।
ਲੈ ਬਾਈ ਕਹਿੰਦਾ 23-24 ਦਿਨ ਸੀਮਨ ਭਰਨ ਨੂੰ ਵੀ ਹੋ ਗਏ ਆ।
ਠੀਕ ਆ। ਹਾਂ, ਗਾਂ ਆਪਾਂ ਵੀਰੇ ਆਪਾਂ ਦੇਣੀ ਆ ਖਾਲੀ ਕਰਕੇ।
ਲੈ ਜੇ ਕਿਸੇ ਦੀ ਕਿਸਮਤ ਖੁੱਲ ਗਈ।
ਠੀਕ ਆ, ਠੀਕ ਆ।
ਲੈ ਬਾਈ ਕਹਿੰਦਾ ਆਪਾਂ ਤਾਂ ਖਾਲੀ ਕਹਿ ਕੇ ਦੇਣੀ ਆ, ਨਾ ਹੀ ਤਾਂ ਆਪਾਂ ਬੋਲਣਾ ਝੂਠ।
ਗਾਂ ਵਾਹਿਗੁਰੂ ਦੇ ਹੱਥ ਵਾਸਾ, ਕਿਸੇ ਦੇ ਕਰਮਾਂ ਨੂੰ ਰਹਿ ਗਈ ਤੇ ਵੀਰੇ ਦੇਣੀ ਕਿਹਨੇ ਆ, ਫਿਰ ਇਹ ਵੀ ਗੱਲ ਆ।
ਠੀਕ ਆ ਬਾਈ। ਬਾਈ ਜੇ ਤਾਂ ਰਹਿ ਗਈ ਤਾਂ ਕਰਮ ਵਾਲੀ ਯਾਰ, ਚੱਲ ਆਪਾਂ ਬਈ ਫੰਡਰ ਕਹਿ ਕੇ ਦੇਣੀ ਯਾਰ, ਮੁੱਕ ਦੀ ਗੱਲ ਯਾਰ।
ਫੰਡਰ ਕਹਿ ਕੇ ਦੇਣੀ ਯਾਰ, ਕਹਿਣ ਤੋਂ ਹੁਣ ਵੀਰੇ ਆਪਾਂ ਵੀ ਕਹਿ ਦਿੰਦੇ ਆ ਗੱਭਣੀ ਆ, ਪ੍ਰੋਪਰ ਗੱਭਣ ਆ, ਪਰ ਨਹੀਂ ਵੀਰੇ, ਆਪਾਂ ਗਾਲਾਂ ਨਹੀਂ ਲੈਣੀਆਂ।
ਨਹੀਂ ਨਹੀਂ ਬਾਈ। ਤੇ ਬਈ ਇਹਦਾ ਮੁੱਲ ਕੀ ਕਰਨਾ?
ਮੁੱਲ ਇਹਦਾ ਵੀ ਨਿੱਕਾ ਜਿਹਾ ਹੀ ਆ, ਮੁੱਲ ਇਹਦਾ ਵੀ 12,500 ਰੁਪਈਆ ਵਾ, ਪਰ ਦੇ ਇਹ ਵੀ 9500 ਦਾ ਦੇਣਾ, ਪਰ ਐਡਾ ਬੱਚਾ ਆਹ ਪ੍ਰਿੰਟ ਪਰ ਦੇਣਾ ਨਹੀਂ ਵੀਰੇ ਕਿਸੇ ਨੇ।
ਕੀ ਹੈ ਮੁੱਲ? ਠੀਕ ਆ ਬਾਈ। ਲਾਓ ਬਾਈ, ਚੱਕੋ ਬਾਈ 95 9500 ਵਾਲੇ ਬੱਚੇ, ਕਹਿੰਦੇ ਲਾਤੀ ਆਫਰ ਅੱਜ ਬਾਈ ਜਗਮੋਹਨ ਨੇ। ਬਾਈ ਜੇ ਕੋਈ ਜੋੜੀ ਲੈ ਜਾਵੇ ਕਿੰਨੇ ਦੀ ਦੇ ਦੇਗਾ?
18,000।
ਠੀਕ ਆ ਜੀ। ਤੇ ਬਈ 3 ਨੰਬਰ ਤੇ ਬੱਚਾ ਤੋਰ ਕੇ ਦਿਖਾ ਦੇ। ਇਹ ਦੰਦੋਂ ਕਿਵੇਂ ਆ ਬਈ?
ਇਹ ਯਾਰ ਪ੍ਰੋਪਰ ਚੌਗੀ ਆ,
ਠੀਕ ਆ ਬਈ। ਥਣ ਇਹਦੀ ਵੀ ਚਾਰ ਆ ਨਾ ਬਈ।
ਥਣ ਚਾਰ ਹੀ ਇਹਦੇ ਯਾਰ,
ਫੇਸ ਕੁਆਲਿਟੀ ਇਹਦੀ ਵੀ ਬੜੀ ਚੰਗੀ, ਰੰਗ ਪ੍ਰਿੰਟ ਬਾਹਲਾ ਚੰਗਾ ਨਾ ਬਾਈ।
ਬਹੁਤ ਚੰਗਾ ਜੀ।
ਥਣ ਇਹਦੇ ਵੀ ਭਰਾ ਵੇਖ ਲਓ, ਚਾਰ ਹੀ ਥਣ ਆ, ਬਾਹਲਾ ਚੰਗਾ ਬੱਚਾ।
ਆ ਬਾਈ ਹੁਣੇ ਆਏ ਆ, ਵੱਛੀਆਂ ਲੈਣੀ ਆਏ ਆ। ਆ ਮਾੜਾ ਬਾਈ ਹੁਣਾਂ ਨਾਲ ਕੈਮਰਾ ਮਾਰਦੀ ਆ ਵੀਰੇ ਉਹ।
ਲੋ ਭਰਾ ਹੁਣੀ ਵੀ ਆਏ ਹੋਏ ਬੱਚੀਆਂ ਲੈਣ ਆਪਣੇ।
ਹਾਂ, ਉਹ ਪਾਸੇ ਆਪਾਂ ਪਾਸੇ ਕੱਢਤੀਆਂ ਜਿਹੜੀਆਂ ਇਹਨਾਂ ਨੇ ਲੱਦਣੀਆਂ ਵਾ।
ਠੀਕ ਆ ਜੀ। ਠੀਕ ਆ ਬਾਈ।
ਠੀਕ ਆ ਵੀਰੇ।
ਠੀਕ ਆ, ਠੀਕ ਆ।
ਹਾਂਜੀ
ਲੈ ਬਾਈ ਕਹਿੰਦਾ ਆਪਣੇ ਕੋਲ ਭਰਾ ਵੱਛੀਆਂ ਲੈਣ ਹੀ ਆਉਂਦੇ ਆ ਵੱਧ, ਤੇ ਵੱਛੀਆਂ ਦਾ ਕੰਮ ਆ ਭਰਾ ਦਾ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਠੀਕ ਆ ਬਾਈ। ਬੱਚਾ ਬਾਈ ਆ ਵੀ ਬਹੁਤ ਚੰਗਾ ਵਾ। ਬਾਕੀ ਬਾਈ ਸੀਮਨ ਸੂਮਨ ਭਰਿਆ ਬੱਚੇ ਦੇ?
ਹਾਂਜੀ। ਯਾਰ ਕਹਿੰਦੇ ਤਾਂ ਇਹਦੇ ਵੀ ਹੈਗਾ ਵੀਰੇ, ਇੰਨੇ ਕੁ ਦਿਨ ਹੋ ਗਏ, 25-26 ਦਿਨ।
ਠੀਕ ਆ ਜੀ। ਠੀਕ ਆ ਬਾਈ।
ਤੇ ਪਰ ਆਪਾਂ ਖਾਲੀ ਕਹਿ ਕੇ ਦੇਣੀ ਆ ਯਾਰ, ਆਪਾਂ ਤਾਂ ਖਾਲੀ ਕਹਿ ਕੇ ਦੇਣੀ ਆ, ਆਪਾਂ ਗੱਬਣ ਗੁੱਬਣ ਦੀ ਨਹੀਂ।
ਬਾਕੀ ਯਾਰ ਆਪਾਂ ਤਾਂ ਬਈ ਖਾਲੀ ਕਹਿ ਕੇ ਦੇਣੀ। ਥਣ ਬਾਹਲੇ ਚੰਗੇ ਜ਼ਬਰਦਸਤ ਲੱਗੇ ਆ ਬਾਈ। ਬੱਚਾ ਬਾਹਲਾ ਕੁਆਲਿਟੀ ਦਾ ਨਿਆਰਾ ਬੱਚਾ।
ਬਾਲਾ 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 ਵੇਖ ਉਹਦੀ ਲੂਈ ਲਾਈ ਵੇਖ ਬੱਚੇ ਦੇ ਉੱਤੇ ਵੀਰੇ।
ਲੈ ਬਾਈ, ਬਾਈ ਜਗਮੋਹਨ ਕਹਿੰਦਾ ਅੱਜ ਤਾਂ ਆਫਰ ਵਾਲਾ ਮੁੱਲ ਹੀ ਕਰ ਦੇਣਾ।
ਠੀਕ ਆ। ਲੈ ਅੱਜ ਤਾਂ ਦੀਵਾਲੀ ਤੇ ਦੀਵਾਲੀ ਤੇ ਦੀਵਾਲੀ ਤੇ ਮੁੱਲ ਇਹਦਾ 12,500 ਰੁਪਈਆ, 9500 ਦੀ, 9500 ਦੀ।
ਬਾਈ ਇਹਦਾ ਮੁੱਲ ਕੀ ਆ? ਬਾਈ ਦੇਣੀ ਕਿੰਨੇ ਦੀ ਉਹ ਗੱਲ ਕਰਿਆ ਕਰ ਤੂੰ। ਲੋ ਭਰਾਓ, ਕਹਿੰਦਾ ਇਹ ਵੀ 9500 ਦੀ ਤੇ ਉਹ ਵੀ 9500 ਦੀ ਤੇ ਉਹ ਵੀ 9500 ਦੀ।
ਹਾਂਜੀ,
ਤੇ ਤਿੰਨੇ ਇਕੱਠੀਆਂ ਕਿੰਨੀਆਂ ਦੇਣੇ?
ਚਾਰਾਂ ਦੇ ਕਰ ਦੇਣਾ ਯਾਰ,
ਚਾਰੇ ਇਕੱਠੀਆਂ ਕਿੰਨੀਆਂ ਦੇਵੇਂਗਾ?
ਚਾਰੇ ਬਾਈ ਜੀ ਇਕੱਠੀਆਂ ਲਊਗਾ ਕੋਈ 30,000 ਦੀਆਂ ਦੇ ਦੇਣੀਆਂ ਯਾਰ।
ਹਾਂ, ਲੈ ਭਰਾ, ਇਹ ਤੂੰ ਯਾਰ ਗੱਲ ਉਲਟੀ ਘੁਮਾਤੀ, ਮੈਨੂੰ ਹੁਣ ਆਪ ਨੂੰ ਨਹੀਂ ਸਮਝ ਲੱਗਦੀ ਪਈ ਤੂੰ
ਬਸ ਠੀਕ ਆ, ਇਹ ਹੁਣ ਤੂੰ ਆਪੇ ਜੋੜ ਲਾਈ ਚੱਲੀ ਕਿੰਨੇ ਕਿੰਨੇ ਨੇ ਬਣਦੀਆਂ, ਠੀਕ ਆ?
ਯਾਰ ਮੁੱਲ ਕੀ ਕੀ ਕਰਤਾ ਤੂੰ।
ਜੋੜ ਤੂੰ ਆਪੇ ਲਾਉਣਾ ਹੁਣ, ਪਰ ਆਪਾਂ ਜਿਹੜਾ ਮੁੱਲ ਕਰਤਾ ਚਾਰੇ ਦੇ ਦੀਆਂ 30,000 ਦੀਆਂ।
ਠੀਕ ਆ ਭਰਾ। ਹਾਂ ਲੈ ਭਰਾ, 30,000 'ਚ ਚਾਰ ਬੱਛੀਆਂ ਅੱਜ ਘਰੇ ਆਉਂਦੀਆਂ ਤੁਹਾਡੇ ਭਰਾਵੋ, ਚਾਰ ਵਹਿੜਾਂ ਬਣਦੀਆਂ ਪਈਆਂ ਅੱਜ ਦੇ ਟਾਈਮ 'ਚ।
ਹਾਂ, ਆਹ ਬੱਚੇ ਦੀ ਕੁਆਲਿਟੀ ਦਿਖਾ, ਦੰਦੋ ਚੌਕਾ, ਚਾਰ ਦੰਦ, ਚਾਰ ਦੰਦ, ਚਾਰ ਦੰਦ ਵੀਰੇ।
ਆਹ ਬੱਚਾ ਬਈ ਚੋਗਾ ਬੱਚਾ ਬਾਈ ਕਹਿੰਦਾ।
ਫੇਸ ਕੁਆਲਿਟੀ ਵਿਖਾ
ਬਾਈ ਗੱਲ ਕਰੀਏ ਲੈਂਥ ਦੀ ਤੇ ਵਜਨ ਦੀ ਤਾਂ ਕੋਈ ਅੰਤ ਨਹੀਂ ਬੱਚੀ ਦਾ।
ਤੇ ਸਿੱਧੀ ਵੇਖ ਵੀਰੇ, ਸਟੇਟ ਲੈ ਵੇਖ ਵੀਰੇ ਕੋਈ।
ਐ ਚਾਰ ਥਣ ਪਏ ਪੱਧਰ ਬੱਛੀ ਪਈ, ਥਣ ਪਏ ਵੇਰਾਂ ਵਰਗੇ ਬਾਈ ਕਹਿੰਦਾ।
ਹਾਂ
ਫੇਸ ਕੁਆਲਿਟੀ ਖੜਨੀ ਬੱਚੇ ਦੀ।
ਵੀਰੇ, ਮਹੀਨੇ ਦੇ ਕਰੀਬ ਹੋ ਗਿਆ ਤੇ ਟੀਕਾ ਲੱਗੇ।
ਲੋ ਬਾਈ, ਬਾਈ ਕਹਿੰਦਾ ਮਹੀਨੇ ਦਾ ਹੋ ਗਿਆ, ਆਪਾਂ ਝੂਠ ਨਹੀਂ ਬੋਲ ਕੇ ਦੇਣੀ।
ਠੀਕ ਆ ਵੀਰੇ। ਹਾਂ ਬਸ,
ਠੀਕ ਹੈ, ਬਾਈ ਕਹਿੰਦਾ ਕਿਹੜੇ ਬੱਚੇ ਦਾ ਸੀਮਨ ਲੱਗਾ ਆਪਾਂ ਤਾਂ ਉਹਦਾ ਦੱਸਦੇ ਹੁੰਦੇ ਆ, ਐਵੇਂ ਝੂਠ ਨਹੀਂ ਕਿਸੇ ਗੱਲ ਦਾ ਬੋਲਦੇ ਹੁੰਦੇ।
ਹਾਂਜੀ।
ਠੀਕ ਆ ਬਾਈ।
ਬਾਕੀ ਔਰ ਰੋਕ ਕੇ ਆਜੋ ਬਾਈ, ਜਗ੍ਹਾ ਲਾ ਦਿੰਦੇ ਬੱਚੀਆਂ।
ਤੇ ਬਾਈ ਇਹਦਾ ਮੁੱਲ ਕੀ ਕਰਨ ਵਾਲਾ, ਜਮਾਂ ਹੀ ਲੈਣ ਦੇਣ ਵਾਲਾ ਮੁੱਲ ਕਰੀ।
ਚੰਗਾ। ਮੁੱਲ ਇਹਦਾ ਵੀਰੇ 15,000 ਰੁਪਈਆ।
ਠੀਕ ਆ ਜੀ।
ਠੀਕ ਆ ਵੀਰੇ।
ਠੀਕ ਆ ਬਾਈ।
ਜਿਹਦਾ ਕਰਨਾ ਜੋੜੀ ਦੇ ਆਫਰ, ਫਿਰ ਤੁਹਾਨੂੰ ਕਰੂੰਗਾ ਉਹ ਹਿਸਾਬ ਨਾਲ।
ਹਾਂਜੀ
ਜੇ ਤੂੰ ਕੱਲੀ ਦਾ ਮੁੱਲ ਕਰਾਉਣਾ ਤੇ ਕੱਲੀ ਦਾ ਕਰਾ
ਠੀਕ ਆ ਭਰਾ। ਵੀਰੇ ਕੱਲੀ ਦਾ ਵੀ ਮੁੱਲ ਕਰਦੀ ਤੇ ਜੋੜੀ ਦਾ ਮੁੱਲ ਵੀ ਕਰਦੀ।
ਵੀਰੇ। ਮੁੱਲ ਦੇਵਾਂ, ਕੱਲੀ ਦੇਵਾਂਗੇ 12,500 ਦੀ।
ਠੀਕ ਆ ਬਾਈ।
ਠੀਕ ਆ ਵੀਰੇ।
ਠੀਕ ਆ ਜੀ।
ਇਹ ਤੂੰ ਥਣ ਵਿਖਾ ਵੱਛੀ ਦੀ, ਖੜਨੀ ਵਿਖਾ ਵੀਰੇ।
ਲੈ ਭਰਾ ਕਹਿੰਦਾ ਥਣ ਵਿਖਾ, ਕਹਿੰਦਾ ਇੱਕ ਵਾਰੀ ਥਣ ਤਾਂ ਐਵੇਂ ਲੱਗੇ ਕਿਵੇਂ ਬੇਰ ਲੱਗੇ ਹੁੰਦੇ ਆ ਬਈ, ਹਨਾ?
ਲੈ ਸਕੋਰ ਵੇਖ ਵੱਛੀ ਦੀ, ਖੜਨੀ ਖੁੜਨੀ ਵੇਖ ਭਰਾ ਯਾਰ, ਠੀਕ ਆ ਨਾ?
ਨਹੀਂ ਬਹੁਤ ਚੰਗੇ ਆ।
ਗੱਲ ਕਹਿਣ ਦੀ ਨੀ ਗੀ।
ਨਹੀਂ ਨਹੀਂ ਬਾਈ, ਗੱਲ ਸਹੀ ਗੱਲ ਆ।
ਹਾਂ,
ਬਾਈ ਕਹਿੰਦਾ ਗੱਲ ਕਹਿਣ ਦੀ। ਇਹਦਾ ਮੁੱਲ ਦੱਸ ਦੇ ਬਾਈ ਜਗਮੋਹਨ।
ਇਹ 12,500 ਰੁਪਈਏ ਦੀ ਦੇ ਦੇਣੀ ਆ, ਜੋੜੀ ਦੇ ਇੱਕ ਆਫਰ ਹੋਰ ਕਰ ਦੇਣਾ ਆਪਾਂ।
ਅੱਛਾ, ਬਾਈ ਕਹਿੰਦਾ ਭਗਾਈ ਵਾਲਾ ਬੰਦਾ ਨਾ ਫੋਨ ਲਾਵੇ ਨਾ।
ਨਹੀਂ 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 ਵੀਰੇ ਯਾਰ, ਆਹ ਬੱਚੇ ਦੇ ਵੇਖ ਵੀਰੇ।
ਹਾਂ, ਇਹ ਬੱਚਾ ਵੀ ਦੱਸੋ ਕਿਵੇਂ ਆ?
ਇਹ ਬੱਚਾ ਯਾਰ ਮੰਨ ਕੇ ਛਿੱਕ ਤੇ ਚੱਕਦਾ ਪਿਆ ਵੀਰੇ।
ਠੀਕ ਆ ਬਾਈ।
ਠੀਕ ਆ ਵੀਰੇ।
ਲੈ ਬਾਈ ਕਹਿੰਦਾ ਛੱਕ ਦੇ ਦੰਦ ਚੱਕਦਾ ਪਿਆ ਬੱਚਾ।
ਤੇ ਮਹੀਨੇ ਦੇ ਉੱਤੇ ਦੇ AI ਨੂੰ ਹੋ ਗਿਆ ਵਾ ਮਾਲਕਾਂ ਦੇ ਦੱਸਣ ਦੇ ਮੁਤਾਬਕ ਵੀਰੇ।
ਲੈ ਊਂ ਕਲਾ ਲਿੱਸਾ ਫਿੱਕਾ ਬਾਈ ਹਨਾ।
ਲਿੱਸਾ ਵੇਖ ਸਾਂਭਿਆ ਨਹੀਂ ਵੱਡੇ ਬਾਈ ਕਿਸੇ ਨੇ।
ਲੈ ਬਈ ਖੜਾ ਲਈ ਮੜਾ ਯਾਰ, ਮੈਂ ਕਹਿੰਦਾ ਤੇਰੇ ਤੋਂ ਤਾਂ ਉੱਚਾ ਹੀ ਆ ਕੱਦ ਜਾਂ।
ਹੈਂ, ਮੈਂ ਨਾ ਬਾਈ ਵੇ ਤੂੰ ਵੇਖ ਲੈ ਯਾਰ, ਆ ਲੈ ਵੇਖ ਵੀਰੇ।
ਲੈ ਲੈ ਬਾਈ ਵੀ ਨਹੀਂ ਪਰਲੇ ਪਾਸੇ ਕਹਿੰਦੇ ਦਿਖਦਾ ਅੱਜ ਬੱਚੇ ਤੋਂ, ਬਾਹਲਾ ਚੰਗਾ ਨਜ਼ਾਰਾ ਬੱਚਾ।
ਹਾਂ,
ਲੈ ਥਣ ਦਿਖਾ ਦਿੰਨੇ ਆਪਾਂ।
ਚਾਰ ਹੀ ਥਾਣਾ ਵੀਰੇ, ਅੰਦਰ ਦੀਆਂ ਫੁੱਲ ਗਾਰੰਟੀ ਹੋਊਗੀ।
ਲੈ
ਠੀਕ ਆ ਵੀਰੇ।
ਠੀਕ ਆ, ਥਣ ਬਾਈ ਕਹਿੰਦਾ ਚਾਰ ਹੀ ਲੱਗੇ ਆ। ਕਿਆ ਕਮਾਲ ਥਣ ਲੱਗਿਆ ਬਾਈ। ਲੈ ਯਾਰ ਚਾਰੇ ਹੀ ਥਣ ਬੇਰਾਂ ਵਰਗੇ, ਬਹੁਤ ਚੰਗਾ ਬੱਚਾ ਬਈ।
ਹੜ
ਤੇ ਬਾਈ ਇਹਦਾ ਕੋਈ ਸੀਮਨ ਸੂਮਨ ਭਰਿਆ ਹੋਵੇ?
ਵੀਰੇ ਕਹਿੰਦੇ ਆ ਮਹੀਨੇ ਦੇ ਉੱਤੇ ਹੋਇਆ ਵਾ।
ਠੀਕ ਆ ਜੀ।
ਠੀਕ ਆ ਜੀ, 32 33 ਦਿਨ ਦੱਸਦੇ ਆ।
ਠੀਕ ਆ। ਠੀਕ ਆ ਬਈ।
ਠੀਕ ਆ ਵੀਰੇ। ਥਣ ਥੂਣ ਇਹਦੇ ਬਹੁਤ ਸੋਹਣੇ ਬੱਚੇ ਦੇ ਵੇਖ ਵੀਰੇ।
ਠੀਕ ਆ ਜੀ। ਨਹੀਂ ਨਹੀਂ ਬਾਈ, ਬੱਚਾ ਹੀ ਬੜਾ ਚੰਗਾ।
ਵੈਸੇ ਝੋਲੀ ਤੋਂ ਲੱਗਦਾ ਵੀ ਆ ਵੀ ਸ਼ਾਇਦ ਗੱਭਣ ਹੋ ਸਕਦੀ ਆ, ਪਰ ਆਪਾਂ ਗੱਭਣਾਂ 'ਚ ਨਹੀਂ ਦੇਣੀ, ਆਪਾਂ ਵੀਰੇ ਫੰਡਰਾਂ 'ਚ ਹੀ ਦੇਣੀ ਆ।
ਅੱਛਾ ਬਈ, ਚੱਲ ਆਪਾਂ ਲੈ ਭਰਾ ਬਾਈ ਕਹਿੰਦਾ ਕੀ ਪਤਾ ਗੱਭਣ ਰਹਿ ਜਾਵੇ ਤਾਂ ਕਿਸਮਤ ਆ।
ਠੀਕ ਆ। ਹਾਂ, ਤੇ ਪਰ ਜੇ ਗੱਭਣ ਰਹਿ ਗਈ ਤੇ ਵੱਛੀ ਦਾ ਤਾਂ ਕੋਈ ਓੜਾ ਬੰਨੇ ਨਹੀਂਗਾ।
ਹਾਂ, ਤੇ ਬਈ ਇਹਦਾ ਮੁੱਲ ਕਰੀ ਹੋ ਤੇ ਕਿਹੜੇ ਬਸ ਕੰਮ ਹੋ ਜਾਵੇ, ਇੱਕ ਝਟਕੇ 'ਚ ਕੰਮ ਹੋਵੇ।
ਹਾਂ, ਵੇਖ ਕੇ ਝਟਕੇ 'ਚ ਪਤੇਰੀਏ ਪਾ ਦੂ ਵੀਰੇ। ਮੁੱਲ ਇਹਦਾ ਵੀ 15,000 ਆ। ਠੀਕ ਆ।
ਠੀਕ ਆ ਜੀ।
12.5 12.5 ਕਿੰਨਾ ਹੋ ਗਿਆ?
ਇਹ ਵੀਰੇ 25,000 ਰੁਪਇਆ ਬਣ ਗਿਆ।
25,000 ਹੋ ਗਿਆ।
ਹਾਂਜੀ ਹਾਂਜੀ।
ਜੇ ਕੋਈ ਜੋੜੀ ਲੈਂਦਾ 20,000 ਦੀ ਦੇ ਦੇਣੀ ਆ, ਤੇ ਜੇ ਕੋਈ 6 ਦੀਆਂ 6 ਲੈਂਦਾ, 100 ਕਿਲੋਮੀਟਰ ਵਾਟ ਦਾ ਕਿਰਾਇਆ ਫ੍ਰੀ ਆ ਵੀਰੇ, ਪਹੁੰਚ ਕੀਤੀ ਜਾਊਗੀ।
ਤੇ ਭਰਾ ਹਾਂਜੀ। ਤੇ ਬਾਈ ਸਾਰੀਆਂ ਦੱਸ ਦੇ। ਹਾਂ ਨਹੀਂ,
100 ਕਿਲੋਮੀਟਰ ਦਾ ਮਤਲਬ ਸਮਝਦਾ ਵੀਰੇ ਕੀ ਨੂੰ ਆਂਦੇ ਆ?
ਕਿਰਾਇਆ ਫ੍ਰੀ ਆ ਵੀਰੇ।
ਕਿਰਾਇਆ ਫ੍ਰੀ ਆ।
ਠੀਕ ਆ ਜੀ।
100 ਕਿਲੋਮੀਟਰ ਵਾਟ ਕਿਵੇਂ? 50 ਜਾਣਾ, 50 ਗੱਡੀ ਨੇ ਆਉਣਾ, 100 ਕਿਲੋਮੀਟਰ ਵਾਟ ਦਾ ਕਿਰਾਇਆ ਫ੍ਰੀ ਆ।
ਠੀਕ, ਠੀਕ ਆ ਬਾਈ, ਠੀਕ ਆ, ਠੀਕ ਆ।
ਠੀਕ ਆ ਵੀਰੇ। ਕਈ ਵੀਰ ਭਰਾ ਕੀ ਕਰਦੇ ਆ, ਕਹਿੰਦੇ ਤੁਸੀਂ 100 ਕਿਲੋਮੀਟਰ ਵਾਟ ਦਾ ਕਿਰਾਇਆ ਫ੍ਰੀ ਕੀਤਾ, 100 ਕਿਲੋਮੀਟਰ ਵਾਟ ਜਾਣ ਤਾਂ ਗਿਣ ਲੈਂਦੇ ਆ, ਤੇ ਗੱਡੀ ਵੀਰੇ ਉਧਰੋਂ ਕਿਹੜਾ ਜੈਕ ਤੋਂ ਚੱਕ ਕੇ ਲਿਆਉਣੀ ਟਾਇਰਾਂ ਤੇ, ਅਕਸਰ ਗੱਡੀ ਨੇ ਤਾਂ ਚੱਲ ਕੇ ਹੀ ਆਉਣਾ।
ਹਾਂ ਹਾਂ ਭਰਾ, ਹਾਂਜੀ, ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ।
ਠੀਕ ਆ ਵੀਰੇ, ਗੱਲ ਸਿੱਖ ਕਹਿਣ ਦੀ ਨਹੀਂ, ਗੱਲ ਅਗਲੇ ਨੂੰ ਗੱਲ ਸਮਝਾਉਣ ਦੀ ਹੁੰਦੀ ਆ
ਬਾਈ ਕਹਿੰਦਾ 50 ਕਿਲੋਮੀਟਰ ਕਿਰਾਇਆ ਜਾਣ ਦਾ ਤੇ 50 ਆਉਂਦੀ, 100 ਕਿਲੋਮੀਟਰ ਬਣਦੀ ਆ।
ਗੱਡੀ ਦੀ।
ਕੋਈ ਭਰਾ ਫੋਨ ਲਾ ਕੇ ਕਹਿ ਦਿੰਦਾ ਵਾ ਕਿ ਬਈ ਮੇਰੀ 120 ਪੈਂਦੀ ਆ, 130 ਪੈਂਦੀ ਆ, ਉਹ ਕਿਰਾਇਆ ਬਾਈ ਦਾ ਲੱਗੂਗਾ।
ਹਾਂ ਹਾਂ, ਉਹ ਐਕਸਟਰਾ ਅਗਲੇ ਦੇ ਪੈਸੇ ਲੱਗਣੇ ਵੀਰੇ। ਠੀਕ ਆ, ਗੱਡੀ ਦੇ ਇੱਥੇ 0 ਮੀਟਰ ਕਰਕੇ ਤੁਰ ਪੈਣਾ, ਜਿੱਥੇ 50 ਹੋ ਗਈ ਉੱਥੇ ਗੱਡੀ ਅਗਲੇ ਦੀ ਆ ਜੀ, ਇਦੂੰ ਗਾਂਹ ਪਊ, ਅਗਲਾ ਆਪਦਾ ਕਿਰਾਇਆ ਦੇਵੇ ਵੀਰ ਭਰਾ ਕੋਈ।
ਹਾਂਜੀ,
ਠੀਕ ਆ ਵੀਰੇ, ਹਨਾ?
ਬਸ ਠੀਕ ਆ ਭਰਾ। ਜੇ ਭਰਾ ਸਾਰੀਆਂ ਵੱਛੀਆਂ ਇਕੱਠੀਆਂ ਲੈ ਕੇ ਆਂਦਾ ਕੋਈ ਭੈਣ ਭਰਾ ਆਪਣਾ, ਤੇ ਸਾਰੀਆਂ ਇਕੱਠੀਆਂ ਦੱਸ ਦੇ ਕਿੰਨੇ ਦੀਆਂ ਦੇ ਦੇਣੀਆਂ ਵਾ?
ਹਾਂਜੀ ਵੀਰੇ, ਉਵੇਂ ਲਾਲਾ ਤੂੰ ਮੰਨ ਕੇ ਚੱਲ ਆਪਣਾ ਬਣਦਾ ਵਾ, ਆਪਾਂ 30,000 ਦੀਆਂ ਉਹ ਚਾਰ ਕਹਿਤੀਆਂ,
30 ਤੇ ਵੀਰੇ ਤੂੰ 20 ਦਾ ਕਹਿੰਦਾ 50,000 ਰੁਪਇਆ ਬਣ।
50,000 ਰੁਪਈਆ।
ਹਾਂ
ਪਰ ਇਹ ਚ ਵੀਰੇ ਮਾਣ ਇਹੀ ਹੈ ਜਿਹੜਾ 100 ਕਿਲੋਮੀਟਰ ਵਾਟ ਦਾ ਕਿਰਾਇਆ ਹੀ ਛੱਡਣਾ ਭਰਾ।
ਲੋ ਭਰਾਓ, ਬਾਈ ਕਹਿੰਦਾ ਕੱਲਾ ਆਪਾਂ ਮਾਣ ਇੰਨਾ ਹੀ ਕਰਨਾ ਵਾ ਆਪਾਂ ਬਾਹਲਾ।
ਠੀਕ ਆ ਵੀਰੇ। ਹਾਂ ਵੀ 100 ਕਿਲੋਮੀਟਰ ਵਾਟ ਦਾ ਕਿਰਾਇਆ ਵੀ, ਕਿਰਾਇਆ ਫ੍ਰੀ ਕਿਵੇਂ ਆ? ਛੇਆਂ ਨਗਾਂ ਤੇ ਆ, ਨਾ ਦੋਵਾਂ ਤੇ ਆ, ਨਾ ਚੌਹਾਂ ਤੇ ਆ। ਜਿਹੜਾ ਇੱਕ ਘਰ 6 ਲਊਗਾ ਉਹਨੂੰ ਕਿਰਾਇਆ ਫ੍ਰੀ ਆ ਭਰਾ।
ਠੀਕ ਆ ਜੀ। ਕਹਿੰਦਾ ਇਹ ਦੀਵਾਲੀ ਆਫਰ ਆ, ਆਪਾਂ ਐਵੇਂ ਭਕਾਈ ਵਾਲਾ ਕੰਮ ਨਹੀਂ ਕੀਤਾ ਹੈਗਾ ਕਿ ਹੈ ਨਾ ਬਈ ਇਹਦਾ 15 ਮੰਗ ਲੈਣਾ ਤੇ ਬਾਅਦ ਚ ਹੌਲੀ ਹੌਲੀ ਘਟੀ ਜਾਣੇ ਆ।
ਬਸ ਹਾਂਜੀ, ਬਸ ਬਸ ਬਸ।
ਮੁੱਲ ਕਰਨਾ ਆਪਾਂ ਬਾਈ ਕਹਿੰਦਾ ਲੈਣ ਦੇਣ ਵਾਲਾ। ਜੇ ਕਿਸੇ ਭੈਣ ਭਰਾ ਨੂੰ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਈ ਇੱਕ ਵਾਰੀ ਆਪਦਾ ਨੰਬਰ ਦੁਬਾਰਾ ਬੋਲ ਦੇ।
ਨੰਬਰ ਹੈਗਾ 82648 18960 ਵੀਰੇ।
ਹਾਂਜੀ, ਠੀਕ ਆ ਬਾਈ,
ਹਾਂਜੀ, ਦੂਜਾ ਨੰਬਰ ਹੈਗਾ 9851 74348 ਵੀਰੇ।
ਠੀਕ ਆ ਭਰਾ। ਚਲੋ ਭਰਾਓ, ਬਾਕੀ ਤੁਸੀਂ ਆਪ ਦੇਖ ਲਿਓ ਕਿਵੇਂ ਚੰਗੀਆਂ ਲੱਗਦੀਆਂ ਤੁਹਾਨੂੰ।
ਹਾਂਜੀ,
ਫੋਨ ਲਾ ਕੇ ਇੱਕ ਵਾਰੀ ਜ਼ਰੂਰ ਬਾਈ ਨੂੰ ਕਰਿਓ, ਬਾਈ ਜਗਮੋਹਨ ਨੂੰ ਫੋਨ। ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।
ਓਕੇ, ਸਤਿ ਸ੍ਰੀ ਅਕਾਲ।